ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਰਾਮਪੁਰੇ ਦੀ ਮੰਡੀ ਤੇ ਤੇ ਤੁਹਾਨੂੰ ਇੱਕ ਜ਼ਬਰਦਸਤ ਜਿਹੜਾ ਨਗੀਨੇ ਦਿਖਾਵਾਂਗੇ ਤੇ ਬਹੁਤ ਚੰਗੇ ਕੱਦ ਕਾਠ ਦੀ ਆ ਤੇ ਕਰਮਾਂ ਵਾਲੀ ਦਾ ਲੇਵਾ ਪਾਂਡੀ ਲਾਈ ਫਿਰਦੀ ਆ ਤੇ ਤਾਜੀ ਸੂਈ ਆ ਇੱਥੇ। ਆਓ ਇਹਦੀ ਜੇਰ ਪਈ ਆ, ਆ ਇਹਦੀ ਜੇਰ ਪਈ ਆ ਤੇ ਬਾਈਆਂ ਤੋਂ ਤੁਹਾਨੂੰ ਲੈ ਕੇ ਡਿਟੇਲ ਦੱਸਦੇ ਆ ਤੇ ਲੇਵਾ ਤੁਸੀਂ ਆਪ ਚੈੱਕ ਕਰ ਲਓ। ਤੇ ਚੰਗੇ ਦੁੱਧ ਵਾਲੀ ਆ ਮੱਝ, ਬਾਡੀ ਬਣਤਰ ਤੋਂ ਹੀ ਪਤਾ ਲੱਗੀ ਜਾਂਦਾ ਆਪਾਂ ਨੂੰ। ਚੰਗੇ ਕੱਦ ਕਾਠ ਚ ਆ ਗਈ, ਕੋਈ ਏਖੜ ਨਹੀਂ ਲੱਗਿਆ ਕਿਉਂ ਮੰਡੀ 'ਚ ਸੂਈ ਆ। ਬਹੁਤ ਸੋਹਣੀ ਆ। ਬਾਕੀ ਪੁੜਿਆਂ ਪੜਿਆਂ ਤੋਂ ਵੀ ਤੁਹਾਨੂੰ ਜੱਜਮੈਂਟ ਆਉਂਦੀ ਆ। ਤੇ ਕੋਲੀ ਚੇਰ ਪਈ ਆ, ਉਹ ਇਹਦਾ ਬੱਚਾ ਆ ਗਿਆ, ਤਾਜੀ ਸੂਈ ਵੀ ਆ, ਪੂਰੇ ਵੱਡੇ ਕੱਦ ਕਾਠ 'ਚ ਆ ਤੇ ਸ਼ਕੀਨ ਆ, ਕੁੰਡੀ ਆ ਬੋਸ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਪਣਾ ਜਿਹੜਾ ਇਹ ਮੱਝ ਦਿਖਾਈ ਆ, ਇਹ ਕਿੰਨਵਾਂ ਸੂਆ ਜੀ?
ਇਹ ਤੀਜੇ ਸੂਈ ਹੈ ਜੀ।
ਤੀਜੇ ਸੂਈ ਆ।
ਹਾਂਜੀ।
ਪਿਛਲੇ ਸੂਏ ਦਾ ਕਿੰਨਾ ਦੁੱਧ ਹੈ ਜੀ?
ਇਹਦਾ ਉੱਨੀ ਕਿਲੋ ਦੁੱਧ ਕੱਢਿਆ ਜੀ, ਵੀਹ ਕਿਲੋ ਦੀ ਮੰਨ ਕੇ ਚਵਾ ਕੇ ਦੇ ਦਾਂਗਾ ਅਗਰ ਕੋਈ ਘਰੇ ਵੀ ਲੈਂਦਾ ਹੋਇਆ ਤਾਂ।
ਐਤਕੀ ਵੀਹ ਤੁਸੀਂ ਤਿਆਰ ਕਰਕੇ ਵੀ ਦੇ ਦੋਗੇ ਘਰੋਂ?
ਹਾਂ, ਵੀਹ ਕਿਲੋ ਜੀ ਤਿਆਰ ਕਰ, ਹਾਂਜੀ।
ਤੇ ਉੱਨੀ ਪਿਛਲੇ ਸੂਏ ਦਾ ਕੱਢਿਆ ਪਿਆ।
ਪਿਛਲੇ ਸੂਏ ਕੱਢਿਆ ਹੈਗਾ ਜੀ।
ਤੇ ਆਪਣਾ ਪਿੰਡ ਕਿਹੜਾ ਆ ਗਿਆ?
ਪਿੰਡ ਆਪਣਾ ਰਤਨਗੜ੍ਹ ਹੈ ਜੀ।
ਰਤਨਗੜ੍ਹ।
ਹਾਂਜੀ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਫਤਿਹਾਬਾਦ ਹੈ ਜੀ।
ਜ਼ਿਲ੍ਹਾ ਫਤਿਹਾਬਾਦ, ਜ਼ਿਲ੍ਹਾ ਫਤਿਹ।
ਹਾਂਜੀ।
ਤੇ ਆਪਣਾ ਇਹ ਜਿਹੜੇ ਵਪਾਰ ਦਾ ਕੰਮ ਕਰਦੇ ਹੋ, ਘਰ ਦੀ ਆ?
ਨਹੀਂ, ਕੰਮ ਕਰਦੇ ਆ ਜੀ, ਵਪਾਰ ਦਾ ਕੰਮ ਹੀ ਆਪਣਾ।
ਵਪਾਰ ਦਾ ਕੰਮ ਕਰਦੇ ਹੋ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਨੜਿਨਵੇਂ ਨੌ ਸੌ ਪੈਂਹਠ ਬਿਆਸੀ ਛੇ ਸੌ ਇੱਕ ਜੀ।
ਨੜਿਨਵੇਂ ਨੌ ਸੌ ਪੈਂਹਠ ਬਿਆਸੀ ਛੇ ਸੌ ਇੱਕ।
ਬਿਆਸੀ ਛੇ ਸੌ ਇੱਕ। ਹਾਂਜੀ।
ਤੇ ਆ ਬਾਕੀ ਰੂਟੀਨ ਚ ਆਉਂਦੀਆਂ ਰਹਿੰਦੀਆਂ ਆਪਣੇ ਕੋਲੇ ਮੱਝਾਂ?
ਹਾਂਜੀ ਹਾਂਜੀ, ਆਉਂਦੀਆਂ ਰਹਿੰਦੀਆਂ ਨੇ, ਚਾਰ ਪੰਜ ਘਰੇ ਖੜੀਆਂ ਹੁੰਦੀਆਂ ਨੇ। ਬਾਕੀ ਆਪਾਂ ਵਧੀਆ ਪਸ਼ੂ ਲੈਂਦੇ ਹਾਂ ਜੀ, ਠੀਕ ਹੈ।
ਹਾਂ, ਚਾਰ ਪੰਜ ਘਰੇ ਖੜੀਆਂ। ਤੇ ਇਹਦਾ ਆਪਣਾ ਜਿਹੜਾ ਜਮਾ ਲੈਣ ਦੇਣ ਕਿੰਨੇ ਦਾ, ਕਿੰਨੇ ਦੀ ਹੋ ਜੂ ਮੱਝ ਇਹ ਆਪਣੀ?
ਮੁੱਲ ਸਵਾ ਚਾਰ ਹੈ ਜੀ।
ਅੱਛਾ ਜੀ।
ਹਾਂਜੀ।
ਬਾਕੀ ਦੇਣ ਲੈਣ ਵਾਲੀ ਜਮਾ ਦੱਸ ਦਿਓ।
ਲੈਣ ਦੇਣ ਸਾਢੇ ਤਿੰਨ ਦੀ ਛੱਡ ਦਾਂਗੇ ਜੀ।
ਸਾਢੇ ਤਿੰਨ ਦੀ ਹਾਂ ਨਾ ਆ ਗਈ।
ਹਾਂ ਨਾ ਹੀ ਹੈ ਜੀ ਜਮਾਂ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਦੇਖ ਲਓ ਤੁਸੀਂ, ਚੰਗੀ ਮੱਝ ਆ ਤੇ ਚੰਗੇ ਦੁੱਧ ਵਾਲੀ। ਬਾਈ ਕਹਿੰਦਾ ਵੀ ਵੀਹ ਲੀਟਰ ਆਪਾਂ ਜਿਹੜਾ ਚਵਾ ਕੇ ਦੁੱਧ ਦੇ ਦਿਆਂਗੇ।
ਬੋਲੇ ਤੇ ਹੈ ਜੀ, ਤੇ ਰਾਤ ਸੂਈ ਆ।
ਤੇ ਹਜੇ ਮੰਨੋ ਵੀ ਤਾਜ਼ੀ ਸੂਈ ਆ, ਬੌਲੇ ਤੇ ਕੋਈ ਕੋਈ ਏਖੜ ਨਹੀਂ ਲੱਗਿਆ ਤੇ ਬਾਕੀ ਕੋਲੇ ਜੇਰ ਪਈ ਆ।
ਜੇਰ ਪਾ ਦੇ ਕੀ ਆ।
ਤੇ ਬੱਚਾ ਦਾ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਤਾਜ਼ੀ ਸੂਈ ਦਾ ਜਿਵੇਂ ਬੈਠਾ ਹੁੰਦਾ, ਬਹੁਤ ਸ਼ੌਕੀਨ ਆ, ਚੰਗੇ ਕੱਦ ਕਾਠ ਦੀ ਆ। ਤੇ ਬਾਕੀ ਕਰ ਲਿਓ ਬਾਈ ਨਾਲ ਤੁਸੀਂ ਫੋਨ ਨੰਬਰ ਤੇ। ਲਓ ਜੀ, ਇੱਕ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ ਤੇ ਤਾਜ਼ੀ ਸੂਈ ਵੀ ਆ, ਥਣ ਹਵਾਨਾ ਤੁਸੀਂ ਚੈੱਕ ਕਰ ਲਓ। ਤੇ ਉਹ ਇਹਦੇ ਮਗਰ ਬੱਚਾ ਆ ਗਿਆ, ਜਰਸੀ ਦਾ ਆ ਗਿਆ ਬੱਚਾ। ਆਪ ਵੀ ਇਹ ਮੰਨੋ ਥੋੜ੍ਹੀ ਜਿਹੀ ਦੋਗਲੇ ਪੰਚ ਦਿਖਾਉਂਦੀ ਆ, ਐਚ ਐਫ ਮਿਕਸ ਜੀ ਆ ਗਈ ਆਪ ਇਹ।
ਤੇ ਬੱਚੀ ਮੈਨੂੰ ਲੱਗਦਾ ਸਾਹੀਵਾਲ ਦੇਖਦੇ ਹਾਂ ਆਪਾਂ, ਬੱਚੀ ਤੁਹਾਨੂੰ ਦਿਖਾਉਂਦੇ ਆ। ਗਾਂ ਪੂਰੇ ਵੱਡੇ ਕੱਦ ਦੀ ਆ ਗਈ, ਵੱਡਾ ਢਾਂਚਾ ਆ ਗਿਆ। ਤਾਜੀ ਸੂਈ ਆ। ਬਾਕੀ ਬਾਂਗਾਂ ਤੋਂ ਲੈ ਕੇ ਡਿਟੇਲ ਦੱਸਦੇ ਆ ਦੁੱਧ ਦੁੱਧ ਦੀ ਵੀ ਕਿੰਨਾ ਦੁੱਧ ਦਿੰਦੀ ਆ। ਤੇ ਇਹਦੇ ਮਗਰ ਤੁਹਾਨੂੰ ਬੱਚਾ ਦਿਖਾ ਦਿੰਦੇ ਆ ਆਪਾਂ।
ਡਰਿਆ ਪੈ ਗਿਆ।
ਆ ਇਹਦਾ ਬੱਚਾ ਆ ਗਿਆ, ਬੱਚੀ ਆ ਗਈ ਜੀ। ਬਾਈ ਜੀ ਕਹਿੰਦੇ ਸਾਹੀਵਾਲ ਦਾ ਜਿਹੜਾ ਹੈਗਾ ਟੀਕਾ ਭਰਾਇਆ ਸੀ ਆਪਾਂ, ਸਾਹੀਵਾਲ ਬੱਚੀ ਆ ਗਈ ਇਹਦੇ ਮਗਰ,
ਪਿਓਰ ਸਾਹੀਵਾਲ ਦੀ।
ਪਿਓਰ ਸਾਹੀਵਾਲ। ਤੇ ਬਾਕੀ ਡਿਟੇਲ ਲੈ ਕੇ ਦੱਸਦੇ ਆ। ਤੂੰ ਦੱਸ। ਹਾਂਜੀ, ਜਿਹੜੀ ਆਪਾਂ ਗਾਂ ਦਿਖਾਈ ਆ ਤੇ ਇਹ ਕਿੰਨੇ ਟਾਈਮ ਦੀ ਸੂਈ ਵੀ ਆ?
ਇਹ ਜੀ ਦਸ ਪੰਦਰਾਂ ਦਿਨਾਂ ਦੀ ਸੂਈ ਹੋਈ ਹੈ ਜੀ।
ਦਸ ਪੰਦਰਾਂ ਦਿਨਾਂ ਦੀ ਸੂਈ ਵੀ ਆ।
ਹਾਂਜੀ ਹਾਂਜੀ, ਸਾਈ ਸਾਹੀਵਾਲ ਦੀ ਵੱਛੀ ਆ ਜੀ।
ਤੇ ਮਗਰ ਇਹਦੇ ਬੱਚੀ ਆ ਗਈ ਸਾਹੀਵਾਲ ਦੀ। ਤੇ ਦੁੱਧ ਕਿੰਨਾ ਕੁ ਦਿੰਦੀ ਆ ਇਸ ਟਾਈਮ ਗਾਂ?
ਇਹ ਜੀ ਪੰਦਰਾਂ ਚੌਦਾਂ ਪੰਦਰਾਂ ਲੀਟਰ ਹੋਊਗਾ ਜੀ।
ਚੌਦਾਂ ਪੰਦਰਾਂ ਲੀਟਰ ਇਸ ਟਾਈਮ ਹੈਗਾ ਦੁੱਧ।
ਹਾਂਜੀ, ਵਧੂਗੀ ਹਲੇ ਜੀ।
ਹਾਂ, ਵਧੂਗੀ, ਇਸ ਟਾਈਮ ਚੱਲ ਰਹੀ ਹੈ ਚੌਦਾਂ ਪੰਦਰਾਂ ਲੀਟਰ ਤੇ।
ਹਾਂ ਹਾਂਜੀ, ਇੱਥੇ ਪੀਕ ਲੈਵਲ।
ਤੇ ਕਿੰਨਵੇਂ ਸੂਏ ਆ ਗਈ?
ਇਹ ਦੂਜਾ ਸੂਆ, ਦੂਜਾ ਤੀਜਾ ਸੂਆ ਹੋਊਗੀ।
ਦੂਜਾ ਤੀਜਾ ਸੂਆ। ਆਪਣਾ ਵਪਾਰ ਦਾ ਕੰਮ ਆ ਗਿਆ।
ਹਾਂਜੀ।
ਤੇ ਬਾਕੀ ਤੁਸੀਂ ਆਪਣਾ ਪਿੰਡ ਕਿਹੜਾ ਜੀ ਆਪਣਾ?
ਪਿੰਡ ਹੰਡਿਆਇਆ ਜੀ, ਜ਼ਿਲ੍ਹਾ ਬਰ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਅਠਾਨਵੇਂ ਇੱਕ ਸੌ ਤਰਵੰਜਾ ਅਠਾਈ ਜ਼ੀਰੋ ਗਿਆਰਾਂ।
ਅਠਾਨਵੇਂ ਇੱਕ ਤਰਵੰਜਾ ਅਠਾਈ ਜ਼ੀਰੋ ਗਿਆਰਾਂ। ਤੇ ਆਪਾਂ ਹਾਂਜੀ, ਜਿਹੜੀ ਆਪਾਂ ਗਾਂ ਦਿਖਾਈ ਆ, ਕੀ ਰੇਟ ਕਰਤਾ ਆਪਾਂ ਇਹਦਾ?
ਇਹਦਾ ਜੀ ਪੈਂਹਠ ਕਰਦੇ ਆ, ਸੱਠ ਦੀ ਦੇ ਦਾਂਗੇ। ਮਾਨਤਾਨ ਕਰਦਾ, ਹੋਰ ਵੀ ਬੰਦੇ ਦਾ ਕੋਈ ਮਾਨਤਾਨ ਕਰ ਦਾਂਗੇ ਇਹਦੇ ਵਿੱਚੋਂ ਵੀ।
ਠੀਕ ਹੈ ਜੀ। ਹਾਂਜੀ, ਆਪਣਾ ਪੇਜ ਵੀ ਬਣਿਆ ਪਿਆ ਕੋਈ
ਹਾਂਜੀ, ਇੰਸਟਾਗ੍ਰਾਮ ਤੇ ਹੰਡਿਆਇਆ ਡੇਅਰੀ ਫਾਰਮ ਨਾਮ ਦਾ ਇੱਕ ਪੇਜ ਹੈ ਜੀ।
ਇੰਸਟਾਗ੍ਰਾਮ ਤੇ?
ਹਾਂਜੀ ਹਾਂਜੀ ਹਾਂ।
ਬਾਕੀ ਤੁਹਾਡਾ ਵਪਾਰ ਦਾ ਕੰਮ ਹੈ। ਠੀਕ ਆ ਬਾਈ ਜੀ।
ਵਿਕਰੀ ਆਪਣੇ ਕੋਲ ਸੱਜਰ ਪਸ਼ੂ ਹੁੰਦੇ ਆ ਜੀ ਜ਼ਿਆਦਾਤਰ,
ਜ਼ਿਆਦਾ ਸੱਜਰ ਸੱਜਰ ਪਸ਼ੂ ਹੁੰਦੇ ਆ।
ਤੋਕੜ ਵੀ ਆਉਂ ਹੁੰਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਧੰਨਵਾਦ।